ਕੱਲ ਕੀ ਹੋਇਆ ਦੋ ਦਿਨ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਇੱਕ ਮਜੀਠ ਮੰਡੀ ਆ ਜੀ ਸਾਡੇ ਬਹੁਤ ਵੱਡੀ, ਇਹ ਡਰਾਈ ਫਰੂਟਸ ਦੀ, ਮਤਲਬ ਜਿਹੜਾ ਸਾਰਾ ਡਰਾਈ ਫਰੂਟ ਦਾ ਮੇਨ, ਤੈਨੂੰ ਤਾਂ ਪਤਾ ਹੋਣਾ ਮੇਰਾ ਵੀ ਆਏ ਮਜੀਠ ਮੰਡੀ ਦਾ, ਤੇ ਮਜੀਠ ਮੰਡੀ ਇਹਨਾਂ ਨੂੰ ਦੱਸ ਦੇ ਸਭ ਨੂੰ ਜਿਨ੍ਹਾਂ ਨੂੰ ਨਹੀਂ ਸ੍ਰੀ ਅੰਮ੍ਰਿਤਸਰ ਦਾ ਪਤਾ। It is the major gateway of ਇਹ ਡਰਾਈ ਫਰੂਟਸ ਤੋਂ ਜੋ ਵੀ ਅਫਗਾਨਿਸਤਾਨ ਉਸ ਬਾਰਡਰ ਰਾਹੀਂ ਆਉਂਦਾ ਜਾਂ ਕੁਝ ਦਿੱਲੀ ਆਉਂਦਾ ਜਾਂ it's become a major transit point. ਤੁਸੀਂ ਮੰਨੋਗੇ ਕਿ ਲਾਅ ਐਂਡ ਆਰਡਰ ਭਗਵੰਤ ਮਾਨ ਸਾਹਿਬ ਦਾ ਕਿਵੇਂ ਝੰਡੇ ਝੂਲਦੇ ਤਾਂ ਲਾਉਂਦਾ ਦੋ ਪੈਗ, ਬਾਂਹ ਸਿਰਹਾਣੇ ਥੱਲੇ ਦੇ ਕੇ ਪੈ ਜਾਂਦਾ, ਤੇ ਲੋਕਾਂ ਦਾ ਜਾਂ ਤਾਂ ਇਹ ਭਾਈ ਲੋਕਾਂ ਨੂੰ ਵੀ ਲਵਾ ਦਿਆ ਕਰ ਕਿ ਲੋਕ ਵੀ ਪਏ ਰਹਿਣ ਤੋਂ ਸਵੇਰੇ ਹੀ ਪਤਾ ਲੱਗੇ ਹੋਇਆ ਕਿ ਚਾਰ ਪੰਜ ਕਰੋੜ ਦੀ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਆ ਕੇ ਸਾਰਾ ਹੀ ਗੋਡਾਊਨ ਹੀ ਲੁੱਟ ਕੇ ਲੈ ਗਏ। ਆ ਮਜੀ ਉੱਥੇ ਮੈਂਬਰਸ ਜਿਹੜੇ ਮਜੀਠ ਮੰਡੀ ਦੇ ਨੇ, ਮੈਂ ਉਹਨਾਂ ਦਾ ਬਿਆਨ ਪੜ੍ਹ ਰਿਹਾ ਤੁਹਾਨੂੰ। Members of the Federation of Karyana and Dry Fruit Association along with the Indo Foreign Chamber of Commerce held a meeting in Majith Mandi area for expressing concern over yesterday's incident. ਅੱਗੇ ਸੁਣੋ ਜੀ ਕੀ ਕਹਿੰਦੇ ਆ। It is an unprecedented incident. The police should arrest the suspects immediately, said B K Bajaj, president of Indo Foreign Chamber of Commerce. ਇਹ ਪਚਾਸੀ ਸਾਲ ਦੇ ਬਜ਼ੁਰਗ ਨੇ ਜੀ ਬਜਾਜ ਸਾਹਿਬ, ਤੁਸੀਂ ਤਾਂ ਜਾਣਦੇ ਹੋ। ਪਚਾਸੀ ਸਾਲ ਦੇ ਬਜ਼ੁਰਗ ਆ, ਕਹਿੰਦੇ ਮੈਂ ਆਪਦੀ ਜ਼ਿੰਦਗੀ 'ਚ ਨਹੀਂ ਵੇਖਿਆ ਕਿ ਰਾਤ ਨੂੰ ਸਾਰਾ ਗਡਾਊਨ ਹੀ ਖਾਲੀ ਕਰਕੇ ਰਹਿ ਗਏ, ਆਰਮਡ ਹਥਿਆਰ ਨਾਲ ਲੋਕੀ ਆਏ। ਤੇ ਜੇ ਗਡਾਊਨ ਜਿਹੜਾ ਸ਼ਹਿਰ ਦੇ ਵਿੱਚ ਹੈ ਨਹੀਂ ਸੁਰੱਖਿਅਤ ਰਹਿ ਸਕਦਾ, ਤੇ ਦੱਸੋ ਲੋਕ ਜਾਣਗੇ ਕਿੱਥੋਂ? ਕੱਲ ਕੀ ਹੋਇਆ ਦੋ ਦਿਨ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਇੱਕ ਮਜੀਠ ਮੰਡੀ ਆ ਜੀ ਸਾਡੇ ਬਹੁਤ ਵੱਡੀ, ਇਹ ਡਰਾਈ ਫਰੂਟਸ ਦੀ, ਮਤਲਬ ਜਿਹੜਾ ਸਾਰਾ ਡਰਾਈ ਫਰੂਟ ਦਾ ਮੇਨ, ਤੈਨੂੰ ਤਾਂ ਪਤਾ ਹੋਣਾ ਮੇਰਾ ਵੀ ਆਏ ਮਜੀਠ ਮੰਡੀ ਦਾ, ਤੇ ਮਜੀਠ ਮੰਡੀ ਇਹਨਾਂ ਨੂੰ ਦੱਸ ਦੇ ਸਭ ਨੂੰ ਜਿਨ੍ਹਾਂ ਨੂੰ ਨਹੀਂ ਸ੍ਰੀ ਅੰਮ੍ਰਿਤਸਰ ਦਾ ਪਤਾ। It is the major gateway of ਇਹ ਡਰਾਈ ਫਰੂਟਸ ਤੋਂ ਜੋ ਵੀ ਅਫਗਾਨਿਸਤਾਨ ਉਸ ਬਾਰਡਰ ਰਾਹੀਂ ਆਉਂਦਾ ਜਾਂ ਕੁਝ ਦਿੱਲੀ ਆਉਂਦਾ ਜਾਂ it's become a major transit point. ਤੁਸੀਂ ਮੰਨੋਗੇ ਕਿ ਲਾਅ ਐਂਡ ਆਰਡਰ ਭਗਵੰਤ ਮਾਨ ਸਾਹਿਬ ਦਾ ਕਿਵੇਂ ਝੰਡੇ ਝੂਲਦੇ ਤਾਂ ਲਾਉਂਦਾ ਦੋ ਪੈਗ, ਬਾਂਹ ਸਿਰਹਾਣੇ ਥੱਲੇ ਦੇ ਕੇ ਪੈ ਜਾਂਦਾ, ਤੇ ਲੋਕਾਂ ਦਾ ਜਾਂ ਤਾਂ ਇਹ ਭਾਈ ਲੋਕਾਂ ਨੂੰ ਵੀ ਲਵਾ ਦਿਆ ਕਰ ਕਿ ਲੋਕ ਵੀ ਪਏ ਰਹਿਣ ਤੋਂ ਸਵੇਰੇ ਹੀ ਪਤਾ ਲੱਗੇ ਹੋਇਆ ਕਿ ਚਾਰ ਪੰਜ ਕਰੋੜ ਦੀ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਆ ਕੇ ਸਾਰਾ ਹੀ ਗੋਡਾਊਨ ਹੀ ਲੁੱਟ ਕੇ ਲੈ ਗਏ। ਆ ਮਜੀ ਉੱਥੇ ਮੈਂਬਰਸ ਜਿਹੜੇ ਮਜੀਠ ਮੰਡੀ ਦੇ ਨੇ, ਮੈਂ ਉਹਨਾਂ ਦਾ ਬਿਆਨ ਪੜ੍ਹ ਰਿਹਾ ਤੁਹਾਨੂੰ। Members of the Federation of Karyana and Dry Fruit Association along with the Indo Foreign Chamber of Commerce Held a meeting in Majith Mandi area for expressing concern over yesterday's incident. ਅੱਗੇ ਸੁਣੋ ਜੀ ਕੀ ਕਹਿੰਦੇ ਆ। It is an unprecedented incident. The police should arrest the suspects immediately, said B K Bajaj, president of Indo Foreign Chamber of Commerce. ਇਹ ਪਚਾਸੀ ਸਾਲ ਦੇ ਬਜ਼ੁਰਗ ਨੇ ਜੀ ਬਜਾਜ ਸਾਹਿਬ, ਤੁਸੀਂ ਤਾਂ ਜਾਣਦੇ ਹੋ। ਪਚਾਸੀ ਸਾਲ ਦੇ ਬਜ਼ੁਰਗ ਆ, ਕਹਿੰਦੇ ਮੈਂ ਆਪਦੀ ਜ਼ਿੰਦਗੀ 'ਚ ਨਹੀਂ ਵੇਖਿਆ ਕਿ ਰਾਤ ਨੂੰ ਸਾਰਾ ਗਡਾਊਨ ਹੀ ਖਾਲੀ ਕਰਕੇ ਰਹਿ ਗਏ, ਆਰਮਡ ਹਥਿਆਰ ਨਾਲ ਲੋਕੀ ਆਏ। ਤੇ ਜੇ ਗਡਾਊਨ ਜਿਹੜਾ ਸ਼ਹਿਰ ਦੇ ਵਿੱਚ ਹੈ ਨਹੀਂ ਸੁਰੱਖਿਅਤ ਰਹਿ ਸਕਦਾ, ਤੇ ਦੱਸੋ ਲੋਕ ਜਾਣਗੇ ਕਿੱਥੋਂ?